ਉਹੀ ਕਹਿੰਦਾ ਜੰਨਾ ਭਾਜੀ ਆਪਣੇ ਮਾਪਿਆਂ ਨੂੰ ਦੇਖੋ ਆਪਣਾ ਦੁੱਖ ਨਾ ਦੇਖੋ ਉਹਨਾਂ ਨੂੰ ਦੇਖੋ ਉਹਨਾਂ ਨੂੰ ਇੱਕ ਤਨੂ ਨਜ਼ਰ ਹੋ ਗਿਆ ਪਾਲਿਆਂ ਨੂੰ ਸਾਰਾ ਕੁਝ ਜਦੋਂ ਉਹਨਾਂ ਦੀ ਸੁੱਖ ਦੀ ਵਾਰੀ ਆਈ ਤੁਸੀਂ ਚੋਗੀ ਵਲੀ ਉਹਨਾਂ ਸਾਡੇ ਜਿੱਦਾਂ ਘਰ ਦੇ ਮਾਪੇ ਨੇ ਇਦਾਂ ਸਾਹਮਣੇ ਰੱਖਿਆ ਜੇ ਕਰਕੇ ਮੁੜ ਕੇ ਅਮਨ ਅਮਨ ਕੀ ਮੈਸੇਜ ਦੇਣਾ ਚਾਹੂਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਛੋਟੇ-ਮੋਟੇ ਦੁੱਖਾਂ ਤੋਂ ਹਤਾਸ਼ ਹੋ ਕੇ ਕਹਿੰਦੇ ਜ਼ਿੰਦਗੀ ਨਹੀਂ ਜਿਉਂਦੇ ਉਹਨਾਂ ਨੂੰ ਦੇਖਿਆ ਵੀ ਕੋ ਸੰਭਰਤ ਨਹੀਂ ਹੈਗਾ ਤਾਂ ਉਸ ਨੂੰ ਫ੍ਰੀ ਵੀ ਕਰ ਦਿੰਦਾ ਪਰ ਇਹ ਮੁੰਡੇ ਦੇ ਵਿੱਚ ਇੱਕ ਗੱਲ ਦੇਖੀ ਆ ਵੀ ਜਦੋਂ ਤੋਂ ਜਿਮ ਆਉਂਦਾ ਕੋਈ ਇਹਨੂੰ ਕੋਈ ਲਾਈਫ ਸਟਾਈਲਾਂ ਦੀ ਕੋਈ ਸ਼ਿਕਨ ਨਹੀਂ ਦੇਖੀ ਵੀ ਮੇਰਾ ਇੱਕ ਹੱਥ ਹੈ ਨਹੀਂ ਤੇ ਮੈਂ ਪਿੱਛੇ ਆ ਔਰ ਬਾਕੀ ਜਿੰਨੇ ਨੌਜਵਾਨਾਂ ਦੇ ਬਰਾਬਰ ਐਕਸਰਸਾਈਜ਼ ਲਾਉਂਦਾ ਹਾਂ ਲੱਕ ਬੱਧ ਲਾਉਂਦਾ ਹੋਊਗਾ ਔਰ ਮੈਂ ਸਮਝਦਾ ਵੀ ਇਹ ਜਿਹੜਾ ਨੌਜਵਾਨਾ ਤੂੰ ਸੇਧ ਲੈਣੀ ਚਾਹੀਦੀ ਵੀ ਆਪਣੀ ਜ਼ਿੰਦਗੀ ਨੂੰ ਆਪਾਂ ਖੂਬ ਹਲਨਾ ਧਕੀਏ ਇਨਸਪਾਇਰ ਹੋ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਈਏ ਔਰ ਦੇਖੋ ਜਦੋਂ ਵੀ ਜਿਮ ਚ ਆਇਆ ਮੈਂ ਪਤਾ ਲੱਗਾ ਮੈਨੂੰ 2-4 ਦਿਨਾਂ ਬਾਅਦ ਫੇਰ ਮੁੰਡਾ ਜਿਮ ਆਉਂਦਾ ਤੇ ਮੈਂ ਨਾਲ ਹੀ ਆਪਣੇ ਮੈਨੇਜਰ ਨੂੰ ਕਿਹਾ ਵੀ ਨਹੀਂ ਇਹਦੀ ਜਿਹੜੀ ਫੀਸ ਆ ਉਹ ਕੱਟ ਕੇ ਦਿੱਤੀ ਜਾਵੇ ਇਤੋਂ ਤੱਕ ਕਿ ਜੇ ਔਰ ਬਾਕੀ ਨੌਜਵਾਨਾਂ ਨੂੰ ਤਾਂ ਸੇਧ ਲੈਣੀ ਚਾਹੀਦੀ ਆ ਕਿ ਜ਼ਿੰਦਗੀ ਵਿੱਚ ਸੁੱਖ ਦੁੱਖ ਆਉਂਦੇ ਰਹਿੰਦੇ ਆ ਲਿਕੇ ਉਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਉਹ ਸਾਨੂੰ ਆਪਣੇ ਅਗਾਹ ਆਉਣ ਵਾਲੇ ਜਿਹੜੇ ਭਵਿੱਖ ਬਾਰੇ ਸੋਚਣਾ ਚਾਹੀਦਾ ਉਹ ਵਧੀਆ ਜਿਹੜਾ ਉਹ ਸਾਨੂੰ ਬਚਨਾਂ ਚਾਹੀਦਾ ਹੈ ਮਨੁੱਖੀ ਜੀਵਨ ਅਕਾਲ ਪੁਰਖ ਦੀ ਅਨਮੋਲੀ ਦਾਤ ਹੈ ਤੇ ਜ਼ਿੰਦਗੀ ਦੇ ਦੋ ਅਹਿਮ ਰੰਗ ਸੁੱਖ ਤੇ ਦੁੱਖ ਨੇ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਦੋਂ ਕਿਸੇ ਨੌਜਵਾਨ ਦੀ ਜ਼ਿੰਦਗੀ ਵਿੱਚ ਦੁੱਖ ਦਾ ਸਮਾਂ ਆਉਂਦਾ ਹੈ ਤਾਂ ਉਹ ਨਿਰਾਸ਼ ਹੋ ਕੇ ਜ਼ਿੰਦਗੀ ਤੋਂ ਪਰੇਸ਼ਾਨ ਹੋ ਜਾਂਦਾ ਹੈ ਤੇ ਹਨੇਰਿਆਂ ਦੀ ਜ਼ਿੰਦਗੀ ਜਿਉਣ ਲੱਗ ਜਾਂਦਾ ਹੈ ਜਾਂ ਫਿਰ ਉਹ ਗਲਤ ਰਸਤੇ ਤੁਰ ਪੈਂਦਾ ਹੈ ਅੱਜ ਤੁਹਾਡੇ ਸਾਹਮਣੇ ਇੱਕ ਅਜਿਹੇ ਨੌਜਵਾਨ ਨੂੰ ਲੈ ਕੇ ਆਏ ਹਾਂ ਜੋ ਕਿ ਉਦਾਹਰਨ ਉਹਨਾਂ ਲਈ ਹੈ ਜਿਹੜੇ ਛੋਟੀਆਂ-ਛੋਟੀਆਂ ਮੁਸੀਬਤਾਂ ਤੋਂ ਹਾਰ ਕੇ ਜ਼ਿੰਦਗੀ ਖਤਮ ਕਰ ਲੈਂਦੇ ਨੇ ਜਿਸ ਨੌਜਵਾਨ ਨੂੰ ਤੁਸੀਂ ਤਸਵੀਰਾਂ ਵਿੱਚ ਗੁੱਟ ਤੇ ਕੱਪੜਾ ਬਨ ਕੇ ਮਿਹਨਤ ਲਾਉਂਦੇ ਦੇਖ ਰਹੇ ਹੋ ਉਸ ਨੌਜਵਾਨ ਦਾ ਨਾਮ ਅਮਨਦੀਪ ਸਿੰਘ ਹੈ ਇਸ ਨੌਜਵਾਨ ਦੀ ਉਮਰ ਮਹਿਜ਼ 24 ਸਾਲ ਦੀ ਹੈ ਕੀ ਨਾਮ ਤੁਹਾਡਾ ਮੇਰਾ ਨਾਮ ਅਮਨਦੀਪ ਸਿੰਘ ਅਮਨ ਤੁਹਾਡਾ ਇੱਕ ਮਨਪੱਗਾ ਹਾਦਸਾ ਹੋਇਆ ਉਹ ਤੁਹਾਡੀ ਹੁਣ ਉਮਰ ਕਿੰਨੀ ਹੈ ਤਾਂ ਉਦੋਂ ਉਮਰ ਕਿੰਨੀ ਉਹਦੋਂ ਸਜੀਬ ਆਲੀ 17-18 ਹੋਣੀ ਆ ਬੜੀ ਅਦਬੀਕ ਹੋਊਗੀ ਇੰਨੀ ਖੋਣੀ ਆ ਅਮਨ ਆਮ ਤੌਰ ਤੇ ਅਸੀਂ ਦੇਖਿਆ ਵੀ ਜ਼ਿੰਦਗੀ ਦੋ ਰੰਗ ਆ ਇੱਕ ਸੁੱਖ ਤੇ ਦੁੱਖ ਜਦੋਂ ਨੌਜਵਾਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆ ਜਾਂਦਾ ਜਾਂ ਤਕਲੀਫ ਆ ਜਾਂਦੀ ਜਾਂ ਵਿਅਕਤੀ ਦੀ ਜ਼ਿੰਦਗੀ ਵਿੱਚ ਕੋਈ ਐਦਾਂ ਦਾ ਹਾਦਸਾ ਹੋ ਜਾਂਦਾ ਤਾਂ ਉਹ ਜ਼ਿਆਦਾ ਡਿਪਰੈਸ਼ਨ ਵੱਲ ਬਿਮਾਰੀਆਂ ਵੱਲ ਜਾਂ ਨਸ਼ਿਆਂ ਵੱਲ ਜਾਂ ਆਪਣੀ ਜ਼ਿੰਦਗੀ ਖਤਮ ਕਰਨ ਦਾ ਫੈਸਲਾ ਕਰ ਲੈਂਦਾ ਹਾਂਜੀ ਹਾਂਜੀ ਤੁਸੀਂ ਇਹ ਚੋਂ ਕਿਵੇਂ ਉੱਭਰੇ ਏ ਚੋਗੀ ਬੜੀ ਉਪਨ ਸਾਡੇ ਸਿੱਧਾ ਘਰ ਦੇ ਮਾਪਿਆਂ ਨੇ ਇਦਾਂ ਸਾਹਮਣੇ ਰੱਖਿਆ ਜੇ ਕਰਕੇ ਮੁੜ ਕੇ ਅਮਨ ਅਮਨ ਕੀ ਮੈਸੇਜ ਦੇਣਾ ਚਾਹੂਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਛੋਟੇ ਮੋਟੇ ਦੁੱਖਾਂ ਤੋਂ ਹਤਾਸ਼ ਹੋ ਕੇ ਕਹਿੰਦੇ ਜ਼ਿੰਦਗੀ ਨਹੀਂ ਲੈਣੀ ਉਹਨਾਂ ਨੂੰ ਇਹੀ ਕਹਿਣਾ ਜੁਨਾਬਾਜੀ ਆਪਣੇ ਮਾਪਿਆਂ ਨੂੰ ਦੇਖੋ ਆਪਣਾ ਦੁੱਖ ਨਾ ਦੇਖੋ ਉਹਨਾਂ ਨੂੰ ਦੇਖੋ ਉਹਨਾਂ ਨੂੰ ਇਤਾਂ ਨੂੰ ਨਜ਼ਰ ਹੋ ਗਿਆ ਪਾਲਿਆਂ ਨੂੰ ਸਾਰਾ ਕੁਝ ਜਦੋਂ ਉਹਨਾਂ ਦੀ ਸੁੱਖ ਦੀ ਵਾਰੀ ਆਈ ਤੁਸੀਂ ਅੱਜ ਅੱਜ ਚਾਹੇ ਇੱਕ ਹੱਥ ਨਹੀਂ ਪਰ ਤੁਸੀਂ ਲੋਕਾਂ ਦੇ ਬੜੇ ਆਰਾਮ ਨਾਲ ਵਿਚਰਦੇ ਹੋ ਐਕਸਾਈ ਲਾਣੇ ਦਿਲ 'ਚ ਕਿਦਾਂ ਦਾ ਫੀਲ ਹੋਊਗਾ ਵਧੀਆ ਭਾਜੀ ਵਧੀਆ ਫੀਲ ਕਰਦੇ ਜੀ ਔਰ ਆਮ ਆਮ ਤੌਰ ਤੇ ਅਸੀਂ ਦੇਖਿਆ ਤੁਹਾਡਾ ਹਮੇਸ਼ਾ ਖਿੜਿਆ ਚਿਹਰਾ ਹੁੰਦਾ ਔਰ ਉਹ ਖਿੜੇ ਚੈਣਾ ਜਦੋਂ ਹੱਸਦੇ ਆ ਲੋਕਾਂ ਚ ਕਿਵੇਂ ਦਾ ਫੀਲ ਹੁੰਦਾ ਵਧੀਆ ਭਾਜੀ ਵਧੀਆ ਫੀਲ ਹੁੰਦਾ ਕਦੀ ਸੋਚਿਆ ਨਹੀਂ ਸੀ ਇਤਨਾ ਚਲੋ ਬਾ ਅਮਨ ਨੇ ਕਿ ਨੌਜਵਾਨ ਤੁਹਾਡੀ ਜੇਮ ਚ ਐਕਸਾਈ ਲਾਣ ਆਲਾ ਇਹ ਖਾਸਾ ਹੋਇਆ ਆਪਣਾ ਹੱਥ ਵੀ ਗੋ ਬੈਠਾ ਪਰ ਹਨੇਰਿਆਂ ਚੋਂ ਨਿਕਲ ਕੇ ਖੁਸ਼ੀ ਦੀ ਜ਼ਿੰਦਗੀ ਸਾਰਿਆਂ ਵਿੱਚ ਖੁਸ਼ ਰਹਿੰਦਾ ਵਿਚਰਦਾ ਜਦੋਂ ਉਹ ਤੁਹਾਡੇ ਕੋਲ ਆਇਆ ਸੀ ਤਾਂ ਤੁਸੀਂ ਤੁਹਾਡੇ ਵੱਲੋਂ ਕਿਹਦਾ ਦਿੰਦੇ ਮਤ ਅਹ ਦੇਖੋ ਜਦੋਂ ਵੀ ਜਿਮ ਚ ਆਇਆ ਮੈਂ ਪਤਾ ਲੱਗਾ ਮੈਨੂੰ 2-4 ਦਿਨਾਂ ਬਾਅਦ ਵੀ ਮੁੰਡਾ ਜਿਮ ਆਉਂਦਾ ਤੇ ਮੈਂ ਨਾਲ ਹੀ ਆਪਣੀ ਮੈਨੇਜਰ ਨੂੰ ਕਿਹਾ ਵੀ ਨਹੀਂ ਇਹਦੀ ਜਿਹੜੀ ਫੀਸ ਆ ਉਹ ਕੱਟ ਦਿੱਤੀ ਜਾਵੇ। ਇਥੋਂ ਤੱਕ ਕਿ ਜੇ ਦੇਖਿਆ ਵੀ ਕੋਈ ਸਮਰੱਥ ਨਹੀਂ ਵੀ ਹੈਗਾ ਤਾਂ ਉਸ ਨੂੰ ਫ੍ਰੀ ਵੀ ਕਰ ਦਿੰਦੇ। ਪਰ ਇਹ ਮੁੰਡੇ ਦੇ ਵਿੱਚ ਇੱਕ ਗੱਲ ਦੇਖੀ ਆ ਵੀ ਜਦੋਂ ਤੋਂ ਜਿਮ ਆਉਂਦਾ ਕੋਈ ਇਹਨੂੰ ਕੋਈ ਲਾਈਫ ਸਟੇਜਾਂ ਦੀ ਕੋਈ ਸ਼ਿਕਨ ਨਹੀਂ ਦੇਖੀ ਵੀ ਮੇਰਾ ਇੱਕ ਹੱਥ ਹੈ ਨਹੀਂ ਤੇ ਮੈਂ ਪਿੱਛੇ ਆਂ ਔਰ ਬਾਕੀ ਜਿੰਨੇ ਨੌਜਵਾਨਾਂ ਦੇ ਬਰਾਬਰ ਐਕਸਰਸ ਲਾਉਂਦਾ ਹਾਲਾਂਕਿ ਵੱਧ ਲਾਉਂਦਾ ਹੋਊਗਾ। ਔਰ ਮੈਂ ਸਮਝਦਾ ਵੀ ਇਹੋ ਜਿਹੇ ਨੌਜਵਾਨਾਂ ਤੋਂ ਵੀ ਆਪਣੀ ਜ਼ਿੰਦਗੀ ਨੂੰ ਆਪਾਂ ਖੂਬ ਹਲਨਾ ਧਕੀਏ ਇਨਸਪਾਇਰ ਹੋ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਈਏ ਔਰ ਵਧੀਆ ਜੀ ਅਮਨ ਵਰਗੇ ਨੌਜਵਾਨ ਜਿਹੜੇ ਆ ਉਹਨਾਂ ਲੋਕਾਂ ਲਈ ਇੱਕ ਖਾਸ ਤੌਰ ਤੇ ਉਦਾਹਰਣ ਹੈ ਜਿਹੜੇ ਕਿ ਛੋਟੇ-ਮੋਟੇ ਦੁੱਖਾਂ ਤੋਂ ਹਤਾਸ਼ ਹੋ ਜਾਂਦੇ ਗਲਤ ਰਸਿਆਂ ਤੇ ਦੁਰਪੰਦੇ ਨਸ਼ਾ ਕਰਨ ਲੱਗ ਪੈਂਦੇ ਆ ਆਪਣੀ ਇਹ ਸੋਚਦੇ ਜ਼ਿੰਦਗੀ ਖਤਮ ਕਰ ਲੈ ਉਹਨਾਂ ਲੋਕਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ ਦੇਖੋ ਇਹ ਆਪਣੇ ਆਪ 'ਚ ਬਹੁਤ ਵੱਡਾ ਮੈਸੇਜ ਆ ਕਿਉਂਕਿ ਅੱਜ ਕੱਲ ਜਿਹੜਾ ਮਨੁੱਖ ਆ ਨੌਜਵਾਨ ਆ ਬਹੁਤ ਪਰੇਸ਼ਾਨੀਆਂ 'ਚ ਕਿਰਿਆ ਤੇ ਇਨ ਇੱਕ ਗੱਲ ਦੇ ਉੱਤੇ ਕੋਈ ਛੋਟੇ ਛੋਟੇ ਗੱਲ ਦੇ ਉੱਤੇ ਉਹ ਬਹੁਤ ਨੈਗੇਟਿਵ ਲੈ ਜਾਂਦਾ ਆਪਣੇ ਆਪ ਨੂੰ ਲੁਕੋ ਲੈਂਦਾ ਕੁਝ ਹੋਰ ਪਾਸੇ ਚੱਲ ਜਾਂਦਾ ਲੇਕਿਨ ਇਹ ਜੇ ਨੌਜਵਾਨ ਜਿਹੜੇ ਆ ਇੱਕ ਚਾਨਣ ਮਨਾਰਾ ਬਣ ਕੇ ਨੌਜਵਾਨਾਂ ਨੂੰ ਸੇਧ ਦਿੰਦੇ ਆ ਔਰ ਬਾਕੀ ਨੌਜਵਾਨਾਂ ਨੂੰ ਤਾਂ ਸੇਧ ਲੈਣੀ ਚਾਹੀਦੀ ਆ ਕਿ ਜ਼ਿੰਦਗੀ ਵਿੱਚ ਸੁੱਖ ਦੁੱਖ ਆਉਂਦੇ ਰਹਿੰਦੇ ਆ ਲੇਕਿਨ ਉਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਔਰ ਸਾਨੂੰ ਆਪਣੇ ਅਗਾਹ ਆਉਣ ਵਾਲੇ ਜਿਹੜੇ ਭਵਿੱਖ ਬਾਰੇ ਸੋਚਣਾ ਚਾਹੀਦਾ ਔਰ ਵਧੀਆ ਜਿਹੜਾ ਉਹ ਸਾਨੂੰ ਬਚਣਾ ਚਾਹੀਦਾ ਜੀ ਜਦੋਂ ਅਮਨਦੀਪ ਦਾ ਹੱਥ ਪੱਠੇ ਕੁੱਤਣ ਵਾਲੀ ਮਸ਼ੀਨ ਵਿੱਚ ਫਸ ਉਸ ਸਮੇਂ ਮਹਿਜ 20 ਸਾਲ ਦਾ ਮਨਦੀਪ ਇਸ ਦੁੱਖ ਦੇ ਪਹਾੜ ਤੋਂ ਬਾਅਦ ਕਿਵੇਂ ਨਿਰਾਸ਼ਾ ਦੇ ਇਸ ਹਨੇਰੇ ਤੋਂ ਨਿਕਲ ਕੇ ਅੱਜ ਖੁਸ਼ੀ ਦੇ ਸਵੇਰੇ ਵਾਂਗ ਆਮ ਜ਼ਿੰਦਗੀ ਜੀ ਰਿਹਾ ਹੈ ਪੇਸ਼ ਹੈ ਤੁਹਾਡੇ ਅੱਗੇ